ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਸੂਹੀ ਰਾਗ ਦੇ ਅੰਦਰ ਸਾਧ ਸੰਗਤ ਜੀ ਬੜੇ ਸੁੰਦਰ ਬਚਨ ਕਰ ਰਹੇ ਹਨ। ਗਾਓ ਮੰਗਲੋ ਨਿਤ ਹਰ ਜਨਹੁ, ਪੁੰਨੀ ਇਛ ਸਬਾਈ RAM, ਰੰਗ ਰਤੇ ਅਪੁਨੇ ਸੁਆਮੀ ਸੇਤੀ, ਮਰੈ ਨ ਆਵੈ ਜਾਈ RAM। ਇਹ ਗੁਰਮੁਖ ਪਿਆਰਿਓ, ਤੁਸੀਂ ਵਾਹਿਗੁਰੂ ਪਰਮੇਸ਼ਰ ਦੇ ਗੁਣ ਗਾਉਣਾ ਕਰੋ ਆਪਣੀ ਰਸਨਾ ਦੁਆਰਾ। ਰਸਨਾ ਜਪੈ ਨ ਨਾਮ, ਤਿਲ ਤਿਲ ਕਰ ਘਟੀਐ, ਹਰ ਹਾ ਜਬ ਵਿਸਰੈ ਗੋਬਿੰਦ ਰਾਏ, ਦਿਨੋ ਦਿਨ ਘਟੀਐ। ਸੋ ਵਾਹਿਗੁਰੂ ਪਰਮੇਸ਼ਰ ਦੇ ਗੁਣ ਆਪਣੀ ਰਸਨਾ ਦੁਆਰਾ ਪ੍ਰੇਮ ਨਾਲ ਗਾਉਣਾ ਕਰੋ ਔਰ ਨਿਤ ਗਾਓ। ਮੰਗਲ ਨਾਮ ਸ਼ਾਂਤੀ ਦਾ ਵੀ ਹੁੰਦਾ ਹੈ, ਮੰਗਲ ਨਾਮ ਸੁੱਖ ਦਾ ਵੀ ਹੈ। ਵਾਹਿਗੁਰੂ ਪਰਮੇਸ਼ਰ ਦੇ ਗੁਣ ਗਾਉਣ ਨਾਲ ਮਨ ਦੀ ਇਕਾਗਰਤਾ ਹੁੰਦੀ ਹੈ ਔਰ ਮਨ ਨੂੰ ਸੁੱਖ ਪ੍ਰਾਪਤ ਹੁੰਦਾ ਹੈ। ਗਾਓ ਮੰਗਲੋ ਨਿਤ ਹਰ ਜਨਹੁ, ਵਾਹਿਗੁਰੂ ਦੇ ਪਿਆਰਿਓ ਜਨੋ, ਪਰਮੇਸ਼ਰ ਦੇ ਗੁਣ ਗਾਓ। ਤਾਂ ਮਹਾਰਾਜ ਕੀ ਕਰਾਂਗੇ, ਕੀ ਹੋਵੇਗਾ ਜੇ ਪਰਮੇਸ਼ਰ ਦੇ ਗੁਣ ਗਾਵਾਂਗੇ? ਤਾਂ ਮਹਾਰਾਜ ਕਹਿੰਦੇ ਪੁੰਨੀ ਇੱਛ ਸਬਾਈ RAM। ਜਿਹੜੀ ਤੇਰੀ ਮਨ ਦੀ ਪ੍ਰਬਲ ਇੱਛਾ ਹੈ ਨਾ, ਹਰ ਜੀਵ ਦੇ ਅੰਦਰ ਸਾਧ ਸੰਗਤ ਜੀ ਇੱਛਾ ਪੈਦਾ ਹੋ ਰਹੀ ਹੈ, ਪਲ ਪਲ ਤੇ ਇੱਛਾ, ਜੇ ਕਿਸੇ ਦੀ ਇੱਛਾ ਪੂਰੀ ਹੁੰਦੀ ਨਾਲ ਹੀ ਅਗਲੀ ਤੀਬਰ ਇੱਛਾ ਉਤਪੰਨ ਹੋ ਜਾਂਦੀ ਹੈ। ਜਿਵੇਂ ਕੁਦਰਤ ਕਰਕੇ ਵਸਿਆ ਸੋਏ, ਪਰਮੇਸ਼ਰ ਆਪ ਹੀ ਆਪਣੀ ਕੁਦਰਤ ਵਿੱਚ ਰਚ ਰਿਹਾ ਹੈ, ਰਸ ਲੈ ਰਿਹਾ ਹੈ। ਇਸੀ ਪ੍ਰਕਾਰ ਜੀਵ ਦੇ ਮਨ ਦੇ ਅੰਦਰ ਜਿਹੜੇ ਫੁਰਨੇ ਨੇ ਉਹ ਪ੍ਰਬਲਤਾ ਦੇ ਨਾਲ ਦਿਨੋਂ ਦਿਨ ਵੱਧ ਰਹੇ ਨੇ, ਇਹ ਘਟ ਨਹੀਂ ਰਹੇ ਹਨ। ਆਪਾਂ ਆਪਣੇ ਮਨਾਂ ਦੇ ਅੰਦਰ ਝਾਕ ਕੇ ਦੇਖੀਏ ਕਿ ਸਾਡੇ ਤ੍ਰਿਸ਼ਨਾਵਾਂ, ਸਾਡੇ ਜਿਹੜੇ ਔਗੁਣ ਨੇ ਉਹ ਘਟਦੇ ਆ ਕਿ ਵੱਧਦੇ ਆ। ਕਰੋੜਾਂ 'ਚੋਂ ਕੋਈ ਇੱਕ ਆ ਗੁਰਮੁਖ ਪਿਆਰਾ ਜਿਹਦੇ ਔਗੁਣ ਘਟਦੇ ਨੇ, ਨਹੀਂ ਤਾਂ ਤਕਰੀਬਨ ਆਮ ਦੁਨੀਆ ਦੇ ਔਗਣ ਵੱਧਦੇ ਜਾ ਰਹੇ ਨੇ। ਤੇ ਮਹਾਰਾਜ ਕਹਿੰਦੇ ਪੁੰਨੀ ਇੱਛ ਸਬਾਈ RAM, ਤੇਰੇ ਮਨ ਦੀ ਜਿਹੜੀ ਇੱਛਾ ਹੈ ਨਾ, ਜੇ ਤੂੰ ਵਾਹਿਗੁਰੂ ਦੇ ਗੁਣ ਗਾਏਂਗਾ, ਪਰਮੇਸ਼ਰ ਨੂੰ ਧਿਆਏਂਗਾ, ਤੇ ਪਰਮੇਸ਼ਰ ਨੇ ਤਾਂ ਇੱਛਾ ਪੂਰੀਆਂ ਕਰਨੀਆਂ ਹੀ ਨੇਗੀਆਂ। ਪਰਮੇਸ਼ਰ ਦਾ ਬਿਰਦ ਹੈ। ਪਰ ਨਿਸ਼ਕਾਮ ਭਾਵਨਾ ਦੇ ਨਾਲ ਭਗਤੀ ਕਰਨੀ ਦਾ ਸਾਧ ਸੰਗਤ ਜੀ ਬੜਾ ਵੱਡਾ ਲਾਭ ਹੈ। ਇਹ ਗੁਰਮੁਖਾਂ ਦੇ ਹਿੱਸੇ ਆਉਂਦਾ ਹੈ। ਗੁਰਮੁਖ ਰੋਮ ਰੋਮ ਹਰ ਧਿਆਵੈ, ਗੁਰਮੁਖ ਸਗਲੀ ਗਣਤ ਮਿਟਾਵੈ। ਸੋ ਰਹੋ ਵਿਚਾਰ, ਗਾਓ ਮੰਗਲੋ ਨਿਤ ਹਰ ਜਨਹੁ, ਪੁੰਨੀ ਇੱਛ ਸਬਾਈ RAM। ਹੁਣ ਅੱਗੇ ਗੁਰਮੁਖ ਦੀ ਅਵਸਥਾ ਦੱਸ ਰਹੇ ਨੇ ਮਹਾਰਾਜ। ਇਹ ਤਾਂ ਸੰਸਾਰੀਆਂ ਦੀ ਹੋ ਗਈ ਨਾ, ਜਿਹਨਾਂ ਨੇ ਗੁਣ ਗਾਏ ਤੇ ਆਪਣੀ ਇੱਛਾ ਪੂਰੀ ਕਰਾ ਰਹੀ। ਮਹਾਰਾਜ ਕਹਿੰਦੇ ਰੰਗ ਰਤੇ ਆਪਣੇ ਸੁਆਮੀ ਸੇਤੀ, ਸੇਤੀ ਤੇ ਵਿਸ਼ਰਾਮ ਲਾਉਣਾ ਹੈ, ਨਹੀਂ ਤੇ ਆਮ ਪਾਠੀ ਰੰਗ ਰਤੇ ਆਪਣੇ ਸੁਆਮੀ ਤੇ ਹੀ ਲਾ ਦਿੰਦੇ ਨੇ ਵਿਸ਼ਰਾਮ। ਮਹਾਰਾਜ ਕਹਿੰਦੇ ਉਹ ਵਾਹਿਗੁਰੂ ਪਰਮੇਸ਼ਰ ਦੇ ਰੰਗ ਵਿੱਚ ਇਸ ਤਰ੍ਹਾਂ ਸੇਤੀ ਰਤੇ ਹੋਏ ਨੇ, ਮਿਲੇ ਹੋਏ ਨੇ, ਮਰੈ ਨਾ ਆਵੈ ਜਾਈ RAM। ਤੇ ਨਾ ਉਹ ਗੁਰਮੁਖ ਪਿਆਰੇ ਮਰਦੇ ਨੇ, ਨਾ ਉਹ ਜੰਮਦੇ ਨੇ, ਕਿਉਂਕਿ ਗੁਰਮੁਖ ਸੱਦੇ ਜਾਏ ਆਵਣ ਘੱਲਿਆ, ਬਾਣੀ ਦਾ ਹੀ ਬਚਨ ਅਸੀਂ ਪੜ੍ਹਦੇ ਹਾਂ। ਔਰ ਗੁਰਮੁਖ ਲਾਹਾ ਲੈ ਗਏ ਮਨਮੁਖ ਚੱਲੇ ਮੂਲ ਗਵਾਏ ਜੀਓ। ਇਹ ਵੀ ਅਸੀਂ ਨਿਤਾ ਪ੍ਰਤੀ ਕੀਰਤਨ ਦੁਆਰਾ, ਕਥਾ ਦੁਆਰਾ ਸਤਿਗੁਰੂ ਜੀ ਦੀ ਬਾਣੀ ਦੇ ਵਿੱਚੋਂ ਬਚਨ ਸ਼ਰਵਣ ਕਰਦੇ ਹਾਂ। ਪਰ ਦੇਖੋ ਮਹਾਰਾਜ ਨੇ ਇੱਥੇ ਮੋਹਰ ਲਾ ਦਿੱਤੀ, ਰੰਗ ਰਤੇ ਆਪਣੇ ਸੁਆਮੀ ਸੇਤੀ। ਉਹ ਗੁਰਮੁਖ ਪਿਆਰੇ ਪਰਮੇਸ਼ਰ ਦੇ ਰੰਗ ਵਿੱਚ ਇਸ ਤਰ੍ਹਾਂ ਰੰਗੇ ਹੁੰਦੇ ਨੇ, ਨਾ ਉਹ ਮਰਦੇ ਤੇ ਨਾ ਹੀ ਉਹ ਜੰਮਦੇ ਨੇ। ਮਰੈ ਨਾ ਆਵੈ ਜਾਈ RAM। ਕਿਉਂ? ਕਿਉਂਕਿ ਨਾ ਵਾਹਿਗੁਰੂ ਮਰਦਾ ਤੇ ਨਾ ਵਾਹਿਗੁਰੂ ਜਿਉਂਦਾ। ਵਾਹਿਗੁਰੂ ਤਾਂ ਅਨੇਕ ਹੈ ਫਿਰ ਏਕ ਹੈ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜਿਹ, ਰੂਪ ਰੰਗ ਅਰ ਰੇਖ ਭੇਖ ਕੋਊ ਕਹਿ ਨਾ ਸਕਤ ਕਿਹ। ਉਹਦਾ ਚੱਕਰ ਨਹੀਂ, ਉਹਦਾ ਕੋਈ ਵਰਨ ਨਹੀਂ, ਉਹਦੀ ਕੋਈ ਜੜ ਚੇਤਨ ਤੋਂ ਉੱਪਰ ਹੈ ਵਾਹਿਗੁਰੂ ਪਰਮੇਸ਼ਰ। ਪਰ ਬੜਾ ਬੜਾ ਗਿਆਨ ਚਾਹੀਦਾ ਹੈ ਇਸ ਅਵਸਥਾ ਨੂੰ ਪ੍ਰਾਪਤ ਕਰਨ ਵਾਸਤੇ। ਇਸ ਕਰਕੇ ਸਤਿਗੁਰੂ ਸਾਹਿਬ ਜੀ ਦੇ ਸ਼ਬਦਾਂ ਦੁਆਰਾ, ਸਤਿਗੁਰੂ ਜੀ ਕੇ ਹੁਕਮ ਦੁਆਰਾ ਇੱਕੋ ਹੀ ਬੇਨਤੀ ਕਰਨੀ ਹੈ ਕਿ ਜਿੰਨਾ ਹੋ ਸਕੇ ਸਮਾਂ ਪ੍ਰਾਪਤ ਹੋ ਰਿਹਾ ਹੈ, ਕਿਰਤ ਵੀ ਕਰਨੀ ਹੈ, ਗੁਰਸਿੱਖੀ ਵੀ ਕਮਾਉਣੀ ਹੈ, ਸੰਗਤ ਦੀ ਸੇਵਾ ਵੀ ਕਰਨੀ ਹੈ, ਤੇ ਫਿਰ ਵਾਹਿਗੁਰੂ ਦੇ ਗੁਣ ਵੀ ਗਾਉਣੇ ਹਨ। ਬੜਾ ਕਠਿਨ ਹੈ ਜੀ, ਕਿਰਤ ਵੀ ਕਰੋ, ਗ੍ਰਹਿਸਤੀ ਵੀ, ਘਰ ਵੀ ਪਾਲੋ ਆਪਣਾ, ਫਿਰ ਗੁਣ ਵੀ ਗਾਓ ਜੀ। ਸੋ ਇਸ ਕਰਕੇ ਮਨ ਨੂੰ ਪਰਮੇਸ਼ਰ ਵੱਲ ਲਾ ਕੇ ਰੱਖਣਾ ਹੈ, ਹੱਥ ਕੰਮ ਵੱਲ, ਚਿੱਤ ਯਾਰ ਵੱਲ। ਸਭ ਤੋਂ ਸੌਖੀ ਉਦਾਹਰਣ ਦਿੱਤੀ ਗਈ ਹੈ ਕਿ ਜਿਹਨੇ ਮਨ ਪਰਮੇਸ਼ਰ ਦੇ ਨਾਲ ਜੋੜ ਲਿਆ, ਉਹਦੇ ਫਿਰ ਪਰਮੇਸ਼ਰ ਆਪੇ ਹੀ ਜ਼ਿੰਮੇਵਾਰੀ ਬਣਦੀ ਹੈ ਪਰਮੇਸ਼ਰ ਦੀ। ਸੰਸਾਰ ਦੇ ਵਿੱਚ ਅਸੀਂ ਕਹਿੰਦੇ ਹਾਂ ਨਾ, ਮੇਰੀ ਯਾਰੀ ਉਹਦੇ ਨਾਲ ਹੈ, ਉਹ ਆਪੇ ਮੇਰਾ ਖਰਚਾ ਚੁੱਕੇਗਾ, ਆਪੇ ਮੇਰੇ ਫਰਜ਼ ਪੂਰੇ ਕਰੇਗਾ। ਇਸ ਤਰ੍ਹਾਂ ਹੀ ਜਿਹੜੇ ਭਗਤ ਵਾਹਿਗੁਰੂ ਪਰਮੇਸ਼ਰ ਤੇ ਆਸ ਓਟ ਪ੍ਰਭ ਤੋਰੀ ਰੱਖ ਲੈਂਦੇ ਨੇ ਨਾ, ਫਿਰ ਪਰਮੇਸ਼ਰ ਦਾ ਫਰਜ਼ ਹੈ, ਪਰਮੇਸ਼ਰ ਦਾ ਬਿਰਦ ਹੈ, ਉਹ ਆਪਣੇ ਆਪਣੇ ਬਾਲਕ ਆਪ ਪ੍ਰਤਪਾਲੇ। ਉਹ ਆਪਣੇ ਬੱਚਿਆਂ ਦੀ ਆਪ ਲਾਜ ਰੱਖਦਾ, ਉਹਨਾਂ ਦੀ ਪਾਲਣਾ ਕਰਦਾ। ਸੋ ਇਸ ਕਰਕੇ ਭਾਈ ਪਰਮੇਸ਼ਰ ਦੇ ਨਾਮ ਨੂੰ ਪ੍ਰੇਮ ਨਾਲ ਜਪਣੀਏ। ਜੇ ਇੱਕ ਵਾਰੀ ਵਾਹਿਗੁਰੂ ਕਹਿੰਦੇ ਆ ਤੇ ਮਹਾਰਾਜ ਨੂੰ ਅਰਦਾਸ ਕਰੀਏ, ਮਹਾਰਾਜ ਕਿਰਪਾ ਕਰੋ ਬਾਰ-ਬਾਰ ਆਪ ਜੀ ਦਾ ਨਾਮ ਆਪਣੀ ਰਸਨਾ ਤੋਂ ਜਪੀਏ ਤੇ ਆਪ ਜੀ ਦੇ ਚਰਨਾਂ ਦੇ ਨਾਲ ਐਸਾ ਪ੍ਰੇਮ ਬਣ ਜਾਵੇ, ਹੋਰ ਕਾਰ ਵਿਹਾਰ ਝੂਠੇ ਲੱਗਣ, ਕੇਵਲ ਤੁਹਾਡਾ ਨਾਮ ਹੀ ਸੱਚਾ ਲੱਗੇ। ਕਿਉਂਕਿ ਹੈ ਹੀ ਸੱਚਾ ਵਾਹਿਗੁਰੂ ਦਾ ਨਾਮ, ਕੋਈ ਸ਼ੱਕ ਨਹੀਂ ਹੈ ਇਹਦੇ ਵਿੱਚ। ਅਗਿਆਨਤਾ ਦਾ ਪਰਦਾ ਹੋਣ ਕਰਕੇ ਜੀਵ ਨੂੰ ਮਾਇਆ ਭਾਸਦੀ ਹੈ, ਪਰਮੇਸ਼ਰ ਦਾ ਨਾਮ ਛੋਟਾ ਲੱਗਦਾ ਹੈ। ਪਰ ਉੱਚੇ ਉੱਪਰ ਉੱਚਾ ਨਾਉ, ਕੋਈ ਜਪ ਕੇ ਤਾਂ ਵੇਖੇ। ਸੋ ਰਹੋ ਵਿਚਾਰ, ਗੁਰੂ ਕਿਰਪਾ ਕਰਨ। ਜਿਵੇਂ ਜਿਵੇਂ ਵਾਹਿਗੁਰੂ ਪਰਮੇਸ਼ਰ ਜੀ ਸੁਮੱਤ ਬਖਸ਼ਣਗੇ, ਤਿਵੇਂ ਤਿਵੇਂ ਆਪ ਜੀ ਨਾਲ ਸਤਿਗੁਰੂ ਜੀ ਦੀ ਕਿਰਪਾ ਦੁਆਰਾ ਵਿਚਾਰਾਂ ਮਹਾਰਾਜ ਆਪ ਹੀ ਕਰਵਾਉਣਗੇ ਜੀ। ਸੋ ਬੋਲਦਿਆਂ ਬੇਅੰਤ ਭੁੱਲਾਂ ਹੋ ਗਈਆਂ ਹਨ ਜੀ, ਮੁਆਫੀ ਬਖਸ਼ਣੀ। ਅਗਾਂਹ ਵਾਸਤੇ ਅਰਦਾਸ ਕਰਨੀ, ਸਤਿਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਸੁਮੱਤ ਬਖਸ਼ਣ, ਆਪਣੇ ਚਰਨਾਂ ਦਾ ਪਿਆਰ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।